ਮੇਰਾ ਨਾਮ ਹੈ ਜਗਰੋਸ਼ਨ ਸਿੰਘ, ਪਿੰਡ ਮੇਰਾ ਲਹਿਲਾ ਮੁਹੱਬਤ, ਸਿੱਧੂਪੁਰ ਯੂਨੀਅਨ ਦੇ ਨਾਲ ਸਨਮਾਨਿਤ ਕਰਨ ਆਇਆ ਮੈਂ, ਉਹਦਾ ਮੈਂਬਰ ਆ ਮੈਂ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਹੋ?
ਮੈਂ ਤਾਂ ਪਹਿਲਾਂ ਆਇਆ ਸੀਗਾ, ਵਿੱਚ ਦੀ ਮੈਂ ਵਗ ਗਿਆ ਜੀ, ਪਰਸੋਂ ਦੁਬਾਰਾ ਫੇਰ ਆਇਆ ਜੀ। ਪਰਸੋਂ ਕਦੋਂ ਸਾਡੇ ਬੱਚੇ ਦੀ ਸ਼ਹੀਦ ਹੋ ਗਈ, ਸ਼ਹੀਦੀ ਪੈ ਗਈ। ਮੇਰੇ ਬੱਚੇ ਆ, ਉਹ ਬੱਚੇ ਦੇ ਹਾਣੀ ਦੋ, ਉਹ ਮੈਨੂੰ ਕਹਿੰਦੇ, "ਪਾਪਾ, ਅੱਗੇ ਤਾਂ ਰੋਜ਼ ਤੂੰ ਧਰਨੇ ਤੇ ਵਗ ਜਾਣਾ, ਜੇ ਤਾਂ ਅੱਜ ਜਾਣਾ ਤੂੰ ਜਾ, ਨਹੀਂ ਦੋਨੇ ਕਹਿੰਦੇ ਅਸੀਂ ਜਾਂਦੇ ਆ।" ਉਹਨਾਂ ਨੇ ਮੈਨੂੰ, ਉਹਨੇ ਜ਼ਮੀਰ ਜਾਗੀ ਤਾਂ ਉਹਨਾਂ ਨੇ ਮੈਨੂੰ ਕਹਿ ਕੇ ਭੇਜਿਆ, ਕਹਿੰਦੇ ਜਿੰਨਾ ਚਿਰ ਅੰਦੋਲਨ ਖਤਮ ਨਹੀਂ ਹੋਣਾ, ਆਪਣੇ ਤਿੰਨੇ ਜੀਆਂ ਚੋਂ ਇੱਕ ਨਾ ਆਪਾਂ ਘਰੇ ਨਹੀਂ ਆਉਣਾ, 10-20 ਦਿਨ ਤੂੰ ਲਾ, ਫਿਰ 10 ਦਿਨ ਦੋਨੇ ਭਰਾ ਕਹਿੰਦੇ ਅਸੀਂ ਲਾਵਾਂਗੇ, ਵੀ ਜਿੰਨਾ ਚਿਰ ਆਪਾਂ ਅੰਦੋਲਨ ਜਿੱਤਦੇ ਨਹੀਂ, ਓਨਾ ਚਿਰ ਆਪਾਂ ਘਰੇ ਨਹੀਂ ਆਉਣਾਗਾ। ਜੋ ਸਾਨੂੰ ਘਾਟਾ ਪਿਆਗਾ ਮੇਨ, ਜਦੋਂ ਸਾਡਾ ਵੀਰ ਚਲਿਆ ਗਿਆ, ਉਹਦਾ ਸਾਡਾ ਘਾਟਾ ਕਿਸੇ ਲੋਟ ਪੂਰਾ ਹੋਣ ਵਾਲਾ ਨਹੀਂ। ਪਰ ਜਿਹੜਾ ਉਹਨੇ ਕਿਸਾਨੀ ਨੂੰ ਜਾਗ ਲਾਤਾ, ਉਸ ਵੀਰ ਦਾ ਖੂਨ ਡੁੱਲ੍ਹ ਗਿਆ, ਸਾਡੀ ਕਿਸਾਨੀ ਨੂੰ ਜਾਗ ਲਾਤਾ। ਤੇ ਪਰ ਇਹ ਸਰਕਾਰ ਨੂੰ ਬਹੁਤ ਜ਼ਿਆਦਾ ਮਹਿੰਗਾ ਪਊ। ਉਹਨੂੰ ਐ ਨਾ ਸਮਝ ਲੈ ਵੀ ਅਸੀਂ ਗੋਲੀਆਂ ਮਾਰ ਮਾਰ ਕੇ ਸ਼ਹੀਦ ਕਰਕੇ ਅਸੀਂ ਕਿਸਾਨਾਂ ਨੂੰ ਦਬਾ ਲਾਂਗੇ, ਦਬਣ ਵਾਲੇ ਨਹੀਂ। ਜੇ ਸਾਡਾ ਵੀਰ ਇੱਕ ਸ਼ਹੀਦ ਹੋਇਆ ਤੇ ਲੱਖਾਂ ਸਾਡੇ ਵੀਰ ਹੋਰ ਕੰਨ ਖੜ੍ਹੇ ਕਰਿਆ। ਮੇਰੇ ਬੇਟਿਆਂ ਦੇ ਨਾਲ ਦੀ ਨਾਲ ਕੰਨ ਖੜ੍ਹੇ ਕਰ ਲਏ ਦੋਨਾਂ ਨੇ। ਕਹਿੰਦੇ, "ਪਾਪਾ, ਜੇ ਤੂੰ ਜਾਣਾ ਜਾ, ਤੇ ਨਹੀਂ ਅਸੀਂ ਦੋਨੇ ਭਰਾ ਜਾਂਦੇ ਆ।" ਹੁਣ ਅਸੀਂ ਸਹੁੰ ਖਾ ਲਈ ਵੀ ਤਿੰਨੇ ਪਿਓ ਪੁੱਤਾਂ ਚੋਂ ਜਿੰਨਾ ਚਿਰ ਸਾਡਾ ਸਾਲ ਚੱਲੇ ਅੰਦੋਲਨ, 2 ਸਾਲ ਚੱਲੇ, 4 ਸਾਲ ਚੱਲੇ, ਵੀ ਤਿੰਨਾਂ ਚੋਂ ਇੱਕ ਨੇ ਹਰ ਵਕਤ ਜੀ ਮੋਰਚੇ 'ਚ ਰਹਿਣਾਗਾ। ਇੰਨਾ ਸਾਡਾ ਜ਼ਮੀਰ ਜਾਗੀ ਆ। ਤੇ ਮੇਰੇ ਹੋਰ ਭਰਾਵਾਂ ਨੂੰ ਵੀ ਕਹਿਣਾ, ਜਿਵੇਂ ਮੇਰੇ ਬੱਚਿਆਂ ਦੀ ਜ਼ਮੀਰ ਜਾਗੀ ਆ, ਸਾਰੇ ਭਰਾ, ਨੌਜਵਾਨ ਬੱਚੇ, ਬਜ਼ੁਰਗ, ਸਾਰੇ ਹੀ ਜ਼ਮੀਰ ਐਵੇਂ ਜ਼ਿਕਰ ਜਾਗੇ ਤੇ ਅੰਦੋਲਨ ਨੂੰ ਆਪਾਂ ਸਾਥ ਦੇ ਕੇ ਤੇ ਜਿੱਤ ਗਏ। ਤੇ ਇੱਕ ਮੇਰੇ ਇੱਕ ਵੀਰਾਂ ਨੂੰ ਕਹਿਣਾ, ਜੇਕੋ ਜ਼ਿਆਦੇ ਥੋੜ੍ਹਾ ਖੂਨ ਵਾਲਾ ਖਾਂਦਾ ਮੇਰੇ ਵੀਰਾਂ, ਸਾਡਾ ਵੀ ਵਾਲਾ ਤਾਂ ਖਾ ਜਾਂਦਾ, ਚੱਲ ਨਵੀਂ ਜਵਾਨੀ ਦਾ ਵਾਧਾ। ਜੇਕੋ ਆਪਣੇ ਆਗੂ ਆ ਮੇਨ, ਕਿੰਨੇ ਵੀ ਸਾਰੇ ਜਥੇਬੰਦੀਆਂ ਦੇ ਆਗੂ ਆ, ਸਾਰੇ ਉਹਨਾਂ ਦੀ ਗਵਾਹੀ ਚੱਲਣ, ਜਿਵੇਂ ਉਹ ਕਹਿੰਦੇ ਅੱਗੇ ਵਧਣ ਨੂੰ ਕਹਿੰਦੇ ਅੱਗੇ ਵਧਣ, ਇੱਥੇ ਬੈਠਣ ਨੂੰ ਕਹਿੰਦੇ ਇੱਥੇ ਬੈਠਣ, ਫੇਰ ਆਪਣਾ ਸੰਘਰਸ਼ ਜਿੱਤਿਆ ਜਾਊ ਤੇ ਆਪ ਮੁਹਾਰੇ ਨਾ ਹੋਣ। ਜਦੋਂ ਸਾਡੇ ਨੌਜਵਾਨ ਦੀ ਮੌਤ ਹੋ ਜਾਂਦੀ ਆ, ਉਸ ਨਾਲ ਸਾਨੂੰ ਬਹੁਤ ਸਾਡੇ ਹਿਰਦੇ ਵਲੂੰਧਰੇ ਜਾਂਦੇ ਆ। ਸਾਡੇ ਵਰਗੇ ਦੀ, ਬਜ਼ੁਰਗ ਦੀ ਕੋਈ ਮੌਤ ਹੋ ਜੇ ਵੱਡੇ ਦੀ, ਸਾਡੇ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ।
21 ਤਰੀਕ ਦੀ ਝੜਪ ਤੋਂ ਬਾਅਦ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਨੇ, ਸਾਧਨਾਂ ਦੇ ਹਾਲ ਆਪਾਂ ਦੇਖ ਹੀ ਰਹੇ ਹਾਂਗੇ। ਤੇ ਤੁਹਾਡੇ ਹੌਸਲੇ ਚੜ੍ਹਦੀ ਕਲਾ 'ਚ ਨੇ, ਆਮ ਕਿਸਾਨਾਂ ਦੇ ਕਿੱਦਾਂ? ਆਮ ਕਿਸਾਨ ਚੜ੍ਹਦੀ ਕਲਾ 'ਚ ਨੇ ਜਾਂ ਕੋਈ ਨਿਰਾਸ਼ਾ ਫੈਲੀ ਆ?
ਆਮ ਕਿਸਾਨ ਪਹਿਲਾਂ ਦੇਖੋ ਜੀ, ਉਹ ਪਾਟੇ ਵੇ ਸੀ, ਕੋਈ ਕਿਸੇ ਜਥੇਬੰਦੀ ਨਾਲ, ਕੋਈ ਕਿਸੇ ਪਾਰਟੀ ਨਾਲ, ਕੋਈ ਕਿਸੇ ਨਾਲ। ਜਿੱਦਾਂ ਦੀ ਆਹ ਮੁੰਡੇ ਦੀ ਮੌਤ ਹੋਈ ਆ, ਹਰੇਕ ਦੇ ਮਨ ਤੇ ਠੇਸ ਪਹੁੰਚੀ ਆ, ਹਰੇਕ ਦੀ ਜ਼ਮੀਰ ਜਾਗੀ ਆ। ਕੋਈ ਕਿਸੇ ਵੀ ਜਥੇਬੰਦੀ ਨਾਲ ਜਾਂਦੇ, ਸਾਰੇ ਸਾਡੇ ਪਿੰਡ 'ਚ ਸਾਡੇ ਤਿੰਨ ਚਾਰ ਜਥੇਬੰਦੀਆਂ ਦਾ ਨਾਮ ਪਤਾ, ਸਾਰੇ ਬੰਦੇ ਵਾਰੀ ਸਾਡੇ ਆ ਰਹੇ ਆ ਵੀ ਜਥੇਬੰਦੀਆਂ ਆਪਦੇ ਥਾਂ, ਅਸੀਂ ਆਪਦੀ ਲੋੜ ਨੂੰ ਜਾਣਾ। ਆਗੂ ਜਿਹੜੇ ਅਗਵਾਈ ਕਰ ਰਹੇ ਆ, ਆਪਣੇ ਕਿਸਾਨਾਂ ਖਾਤਰ ਕਰ ਰਹੇ ਆ, ਅਸੀਂ ਆਪਦੀ ਲੋੜ ਨੂੰ ਜਾਣਾ। ਸਾਰੇ ਸਾਡੇ ਵਾਰੀ ਨਾਲ ਲਿਆ। ਹੁਣ 10 ਜਣੇ ਅਸੀਂ ਆਏ ਆ ਪਰਸੋਂ, ਤੇ ਅਸੀਂ 10 ਦਿਨ ਅਸੀਂ ਜਾ ਕੇ ਲਾਵਾਂਗੇ, ਇੰਨੇ ਉਹ ਅਸੀਂ ਵਗ ਜਾਂਗੇ, ਹੋਰ ਆਉਣਗੇ। ਅਸੀਂ ਆਪਦੇ ਪਿੰਡ 'ਚੋਂ ਵਾਰੀ ਬੰਨ੍ਹ ਚੁੱਕੇ ਆ ਵੀ 10 10, 15 15 ਅਸੀਂ ਵਾਰੀ ਦਾ ਰਹਿਣਾਗਾ। ਪਹਿਲਾਂ ਸਾਡੇ ਦੋ ਸਾਧਨ ਸੀ, ਸਾਡੀ ਗੱਡੀ ਬੰਨ੍ਹ ਸੀ, ਉਹ ਸੀ ਇੱਥੇ ਇੱਕ ਟਰਾਲੀ ਸੀ। ਹੁਣ ਅਸੀਂ ਪਰਸੋਂ ਦੇ ਦੋ ਟਰਾਲੀਆਂ ਤੇ ਇੱਕ ਟਰੈਕਟਰ ਲੈ ਕੇ ਹੋ ਰਹੇ ਹਾਂ। ਹੁਣ ਅਸੀਂ ਇਹ ਤੋਂ ਬਾਅਦ ਅੰਦੋਲਨ ਵਧਾਉਣਾ, ਘਟਾਉਣਾ ਨਹੀਂ। ਪਿੰਡਾਂ ਦੀ ਗੈਰਤ ਉੱਠ ਖੜ੍ਹੀ, ਇੱਕ ਬਾਈ ਨਾਲ ਸ਼ਹੀਦ ਹੋਣ ਨਾਲ ਗੈਰਤ ਉੱਠ ਖੜ੍ਹੀ ਹਰੇਕ ਨੂੰ। ਆਇਆ ਜੇ ਆਪਾਂ ਨੂੰ ਐ ਮਾਰ ਨਹੀਂ ਲਾ ਕੇ, ਆਪਣੇ ਹੱਕ ਮੰਗਦਿਆਂ ਨੂੰ ਮਾਰ ਲਾ ਕੇ, ਪਰ ਆਪਾਂ ਘਰੇ ਬੈਠ ਕੇ ਵੀ ਲੈਣਾ, ਇਹ ਤੋਂ ਮਰੀ ਚੰਗੇ। ਐ ਲੋਕ ਅੰਦੋਲਨ ਬਾਅਦ ਵੱਧ ਗਏ।